ਉਤਰਾਖੰਡ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਭਿਖਾਰਨ ਲੱਖਪਤੀ ਨਿਕਲੀ ਹੈ। ਭਿਖਾਰਨ ਦੇ ਝੋਲੇ ਵਿੱਚੋਂ ਇੰਨੇ ਪੈਸੇ ਮਿਲੇ ਕਿ ਲੋਕਾਂ ਦੇ ਹੋਸ਼ ਉੱਡ ਗਏ। ਲੋਕ ਨੋਟ ਤੇ ਸਿੱਕੇ ਗਿਣਦੇ ਗਿਣਦੇ ਥੱਕ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਭਿਖਾਰਨ ਇੱਕ ਘਰ ਦੇ ਬਾਹਰ ਬਾਰਾਂ ਸਾਲਾਂ ਤੋਂ ਭੀਖ ਮੰਗ ਰਹੀ ਸੀ। ਮਾਮਲਾ ਉਤਰਾਖੰਡ ਦੇ ਰੁੜਕੀ ਤੋਂ ਸਾਹਮਣੇ ਆਇਆ ਹੈ। ਜਿਸ ਘਰ ਦੇ ਬਾਹਰ ਇਹ ਭਿਖਾਰਨ ਬੈਠ ਕੇ ਭੀਖ ਮੰਗਦੀ ਸੀ, ਉੱਥੋਂ ਬੀਤੇ ਦਿਨ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਜਦੋਂ ਉਸ ਦੇ ਬੈਗ ਚੈੱਕ ਕੀਤੇ ਗਏ ਤਾਂ ਲੋਕ ਹੈਰਾਨ ਰਹਿ ਗਏ। ਬੈਗਾਂ ਵਿੱਚੋਂ ਲੱਖਾਂ ਰੁਪਏ ਨਿਕਲੇ। ਇਸ ਵਿੱਚ ਦਸ ਦਸ, ਵੀਹ ਵੀਹ ਰੁਪਏ ਦੇ ਨਾਲ ਨਾਲ ਸਿੱਕਿਆਂ ਦਾ ਢੇਰ ਵੀ ਨਿਕਲਿਆ। ਇਹ ਔਰਤ ਮਾਨਸਿਕ ਤੌਰ ਤੇ ਪਰੇਸ਼ਾਨ ਦੱਸੀ ਜਾ ਰਹੀ ਹੈ। ਰੁੜਕੀ ਦੇ ਮੰਗਲੋਰ ਥਾਣਾ ਖੇਤਰ ਅਧੀਨ ਪੈਂਦੇ ਪਠਾਨਪੁਰਾ ਮੁਹੱਲਾ ਵਿੱਚ ਇਹ ਔਰਤ ਬਾਰਾਂ ਸਾਲਾਂ ਤੋਂ ਇੱਕ ਘਰ ਦੇ ਬਾਹਰ ਭੀਖ ਮੰਗ ਰਹੀ ਸੀ। ਜਦੋਂ ਸਥਾਨਕ ਲੋਕਾਂ ਨੇ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਉਸ ਦੇ ਬੈਗ ਵਿੱਚੋਂ ਨੋਟਾਂ ਤੇ ਸਿੱਕਿਆਂ ਦਾ ਢੇਰ ਨਿਕਲਿਆ ਤਾਂ ਲੋਕਾਂ ਨੇ ਸਵੇਰੇ ਸ਼ਾਮ ਲਾ ਕੇ ਇਹ ਗਿਣਨੇ ਸ਼ੁਰੂ ਕੀਤੇ, ਪਰ ਪੈਸੇ ਪੂਰੇ ਫਿਰ ਵੀ ਨਾ ਗਿਣੇ ਗਏ। ਲੋਕਾਂ ਨੇ ਕਿਹਾ ਹੈ ਕਿ ਹੁਣ ਤੱਕ ਇੱਕ ਲੱਖ ਰੁਪਏ ਗਿਣੇ ਜਾ ਚੁੱਕੇ ਨੇ, ਪਰ ਅਜੇ ਵੀ ਕਾਫੀ ਪੈਸੇ ਬਾਕੀ ਨੇ। ਲੋਕਾਂ ਵੱਲੋਂ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦਾ ਕਹਿਣਾ ਹੈ ਕਿ ਔਰਤ ਕੋਲੋਂ ਮਿਲੇ ਪੈਸੇ ਸੁਰੱਖਿਅਤ ਰੱਖੇ ਜਾਣਗੇ ਅਤੇ ਔਰਤ ਦਾ ਇਲਾਜ ਕਰਵਾਇਆ ਜਾਵੇਗਾ। ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣ ਦੀ ਪ੍ਰਕਿਰਿਆ ਜਾਰੀ ਹੈ।